ਕੀ ਭਾਜੀ ਕੀ ਨਾਮ ਹੈ ਗੁਰਵਿੰਦਰ ਸਿੰਘ ਕਿਹੜਾ ਪਿੰਡ ਆ ਸੰਘੇੜਾ ਕੀ ਮਾਮਲਾ ਆ ਤੇ ਕੀ ਹੋਇਆ ਤੁਹਾਡੀ ਮੰਗੀ ਚੋਰੀ ਹੋ ਜਾਂਦਾ ਕੀ ਪੂਰਾ ਅਸੀਂ ਅੱਜ ਡੰਗਰ ਬੱਦੇ ਨੇ ਖੁਣਦੀ ਤੇ ਅਸੀਂ ਪਿੰਡ ਰੋਟੀ ਖਾਣ ਗਏ ਆ ਦੁੱਧ ਪੀ ਕੇ ਆਏ ਆ ਤੇ ਰਣ ਕੇ ਵੀ ਵੇਖਿਆ ਆ ਅੱਜ ਡੰਗਰ ਇਥੋਂ ਖੋਲ ਕੇ ਲੈ ਗਏ ਆ ਕਿੰਨੇ ਡੰਗਰ ਖੜੇ ਨੇ ਤਿੰਨ ਡੰਗਰ ਖੜੇ ਨੇ ਇਥੋਂ ਡੇਰ ਤੋਂ ਖੋਲ ਕੇ ਖੜੇ ਆ ਚਾਈ ਕਿੱਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ 2:00 11 ਟੈਂਪੂ ਆਇਆ ਆ ਉਹ ਟੈਂਪੂ ਦੇ ਚੜਾਏ ਗਏ ਆ ਤੁਹਾਡੇ ਵੱਲੋਂ ਕੋਈ ਪੁੱਛਣ ਨੂੰ ਫਾਰਮ ਕਿ ਆਈ ਪੁੱਛਣ ਨੂੰ ਦਿਖਾ ਦੇ ਦਿੱਤੀ ਆਈ ਮੰਗ ਆ ਮੰਗ ਕਰਨੇ ਸਾਡੀ ਪੁਸਤ ਕਰ ਵੀ ਕਰੇ ਸਾਨੂੰ ਪੰਜਾਬ ਸਰਕਾਰ ਕੋਈ ਮੰਗ ਆਦੀ ਕਰੇ ਤੇ ਆਾਨੂੰ ਕੋਈ ਆ ਕੇ ਮੰਗੇ ਦਿੱਤਾ ਜਾਵੇ ਠੀਕ ਹਾਂਜੀ ਗੰਗਾ ਸਿੰਘ ਸਨ ਆਫ ਗੁਰਵਿੰਦਰ ਸਿੰਘ ਮੈਂ ਪਿੰਡ ਸਿੰਘ ਰਾਇ ਦਾ ਵਾਸੀ ਤਸੀਲ ਬਟਾਲਾ ਜ਼ਿਲ੍ਹਾ ਗੁਰਦਾਪੁਰ ਰਹਿਣ ਵਾਲਾ ਹਾਂ ਮੇਰੇ ਨੇ ਦੀ ਕੀ ਥਾਣਾ ਕਿਲਾ ਲਾਲ ਸਿੰਘ ਪਿੰਡ ਆ ਥਾਣਾ ਤਰੀ ਨੂੰ ਆਪਾਂ ਦਾਰ ਨਗਰ ਚੋ ਕੇ ਪੱਠੇ-ਪੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧ-ਦੱਦ ਪੀ ਕੇ ਪਤਨਾਉਣ ਤੋਂ ਬਾਅਦ ਜਦੋਂ ਆਪਾਂ ਕੁੰਨੀ ਦੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ ਫੇਰ ਆ ਨੂੰ ਜਦੋਂ ਸਵੇਰ ਨੂੰ ਯੂਨੀ 3 ਦੇ ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ ਆਪਾਂ ਪਿੱਛਾ ਕੀਤਾ ਇੱਥੋਂ ਬੰਬੀਹਾੜੀ ਤੋਂ ਕਾਨਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਕੋਈ ਸੀਸੀਟੀਵੀ ਕੈਮਰੇ ਦੀ ਪੁਲਿਸਰ ਵੱਲੋਂ ਪੜਤਾਲ ਨਹੀਂ ਕੀਤੀ ਗਈ ਆਪਾਂ ਪੜਤਾਲ ਬਿਲਕੁਲ ਵੀਡੀਓ ਹੈ ਕੋਈ ਤੁਹਾਡੇ ਕੋਲ ਵੀਡੀਓ ਹੈਗੀ ਆ ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਕਿ 2 ਵਜੇ ਕੇ 11 ਮੀਟਰ ਟੈਂਪੂ ਲੰਘਿਆ ਆ ਉਦਾਂ ਨੰਬਰ ਸ਼ੋ ਨਹੀਂ ਪੂਰਾ ਹੋ ਰਿਹਾ ਚੰਗੀ ਤਰ੍ਹਾਂ ਤੇ ਆਪਾਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀਆਂ ਮੱਜਾਂ ਲੁੱਟੀਆਂ ਤੇ ਜਾਣ ਜਾਂ ਹਾਂ ਦੇਸ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਾਡਾ ਰੋਸ ਦਾ ਕਾਰੋਬਾਰ ਇੰਨਾ ਸਿਰ ਤੋਂ ਚੱਲਦਾ ਹੈ